ਸੱਚੀ ਤੈਨੂੰ ਵੀ ਲੱਗ ਗਿਆ ਕੋਈ ਨਹੀਂ ਯਾਰ ਜਾਨ ਛੁਡਾਉਣ ਨੂੰ ਲੈ ਕੇ ਆਉਂਗੀ ਕਿਸੇ ਨੂੰ ਘੇਰ ਕੇ ਕਿਹਨੂੰ ਅਮਰੀਕ ਨੂੰ ਜਾਣਦੀ ਆ ਨਾ ਤੇਰਾ ਉਹਦੇ ਨਾਲ ਬ੍ਰੇਕਅਪ ਨਹੀਂ ਸੀ ਹੋ ਗਿਆ ਯਾਰ ਹੋ ਤਾਂ ਗਿਆ ਸੀ ਪਰ ਹੁਣ ਜੇ ਮੈਂ ਬਚਣਾ ਤਾਂ ਅਮਰੀਕ ਨੂੰ ਨਾਲ ਲਿਆਉਣਾ ਹੀ ਪੈਣਾ ਹਾ ਗਿਆ ਆ ਕੀ ਡਰਾਮ ਹੈ ਓ ਸੌਰੀ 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 ਜਫੀ ਦੋਵਾਰ ਸੀ ਨਾ ਪਤਾ ਕੌਣ ਸੀ ਉਹ ਸ਼ਾਨ ਮਲਟੀਟੈਕ ਵਾਲਿਆਂ ਦੀ ਫਾਈਨੈਂਸ ਟੀਮ ਦੀ ਹੈੱਡ ਸੀ ਫੋਨ ਨੰਬਰ ਲੈ ਕੇ ਗਈ ਆਪਾਂ ਨੂੰ ਪਤਾ ਕਿੰਨਾ ਕੰਮ ਹੈ ਉਹ ਤੂੰ ਡਾਰਟੀ ਮਾਈ ਮਰੀਨ ਹੈਲੋ ਹਾਂਜੀ 베ਬੀ ਕਾਂਟਾ ਕੋ ਹੋ ਲੱਗੂਗਾ ਹਾਂਜੀ ਹਾਂਜੀ ਰੋਟੀ ਖਾ ਕੇ ਆਵਾਂਗਾ ਓਹੋ ਅਫੀਜ਼ ਦੀ ਦਾ ਰੋਟੀ ਹੋਰ ਕੀ ਨਹੀਂ ਨਹੀਂ ਉਹ ਅੱਛਾ ਅੱਛਾ ਗੁੱਸੇ ਨਾ ਹੋ ਤੁਹਾਡੇ ਨਾਲ ਵੀ ਖਾ ਲਾਂਗਾ ਹਾਂਜੀ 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 ਲਵ ਯੂ ਟੂ ਹਾਂਜੀ ਹਾਂਜੀ ਲਵ ਯੂ ਟੂ 3 4 ਬਾਏ ਬਾਏ ਓਏ ਓਏ ਲਵ ਯੂ ਲਵ ਯੂ ਟੂ ਲਵ ਯੂ ਫੋਰ ਅਸਾ ਦਾ ਸਤਾ ਕੇ ਦਨ ਅਸੀ ਯਾਰ ਪਤਾ ਨਹੀਂ ਹੈ ਡਿੱਗ ਗਰੇ ਹੋਏ ਬਿਸ਼ਰਮ ਲੋਕ ਆਪਦੀ ਵਾਈਫਾਂ ਨੂੰ ਝੂਠ ਬੋਲ ਕੇ ਘਰੇ ਜਾ ਕੇ ਫੇਸ ਟੂ ਫੇਸ ਗੱਲ ਕਿਵੇਂ ਕਰ ਲਾਂਦੇ ਸੱਚ ਬੋਲ ਕੇ ਗੱਲ ਕਰਨਾ ਹੋਰ ਵੀ ਔਖਾ ਹੈ ਹੂੰ ਮੈਂ ਤਾਂ ਇਹ ਨਹੀਂ ਸਮਝਉਂਦੀ ਇਹ ਜਨਾਨੀਆਂ ਉਦੋਂ ਹੀ ਫੋਨ ਕਰਦੀਆਂ ਨੇ ਜਦੋਂ ਬੰਦੇ ਪੀਣ ਪੈਂਦੇ ਕੋਰੇ ਇਹਨਾਂ ਨੂੰ ਮਸਕ ਆਉਂਦਾ ਇਹਨੂੰ ਜਿਆਦਾ ਐਕਸਪੀਰੀਅੰਸ ਆਏ ਆ ਚਲੋ ਹੁਣ ਫੋਨ ਫਾਂਜੇ ਛੱਡੋ ਯਾਰ ਓਏ ਭੁੱਖ ਲੱਗੀ ਓਨ ਨੂੰ ਬੁਲਾਓ ਭయ్యా ਮੈਨੂ ਲਾ ਨਾ ਲਾਇਆ ਸਰ ਓਏ ਆ ਸੰਯੋਗ ਦਾ ਫੋਨ ਨਹੀਂ ਓਏ ਕਾ ਮੈਨੂੰ ਚੜ ਗਈ ਓਏ ਨਾਲੇ ਤੇਰਾ ਇਹਦਾਂ ਨਾਲ ਬ੍ਰੇਕਡਾਊਨ ਜਾ ਹੋ ਗਿਆ ਸੀ ਓਏ ਬ੍ਰੇਕਡਾਊਨ ਨਹੀਂ ਹੁੰਦਾ ਚਬੜਾ ਬ੍ਰੇਕਅਪ ਹੁੰਦਾ ਚੱਲ ਚੱਕ ਲੈ ਹੁਣ ਸੁਣੀ ਜਾ ਕਦ ਹੋ ਗਿਆ ਲੈ ਆਪਾਂ ਕਿਉਂ ਚੁੱਕਣਾ ਆਪਾਂ ਨੂੰ ਕੀ ਲੋੜਾ ਖਬਰੇ ਕੀ ਡਰਾਮਾ ਹੋਣਾ ਇਹਦਾ ਹੁਣ 6 ਮਹੀਨੇ ਬਾਅਦ ਇਹ ਵੀ ਸਹੀ ਹੈ ਸਟੈਂਡ ਹੈ ਬਈ ਅਗਲੇ ਦਾ ਭਈਆ ਮੈਨੂ ਮੈਨੂ ਲੈ ਆਓ ਮੈਂ ਇਹਨਾਂ ਕੋ ਆਰਡਰ ਕਰਨਾ ਚੱਲ ਲੈ ਆਉਂਦੇ ਆ ਲੈ ਫੇਰ ਆ ਗਿਆ ਮੈਡਮ ਦਾ ਹਲੋ ਹਾਈ ਅਮਰੀ ਉਹ ਲਿਆ ਸੁਣੋ ਮੇਰੇ ਨਾਲ ਕਰਾ ਗੱਲ ਇੱਕ ਮਿੰਟ ਕਰ ਚਾਹੀਏ ਹਲੋ ਹਾਂਜੀ ਕੁਲਜਿੰਦਰ ਤੇ ਕਰਮਜੀਤ ਨਾਲ ਬੈਠਾ ਹੈ ਉਹੀ ਆਪਣੇ ਡੀਐਲਐਫ ਫੇਸ 3 ਵਾਲੀ ਥਾਂ ਅੱਛਾ ਆ ਪੁੱਛਣ ਲਈ ਫੋਨ ਕੀਤਾ ਹਾਂਜੀ ਉੱਥੇ ਬੈਠੇ ਆ ਇਹ ਪੁੱਛਣ ਵਾਸਤੇ ਫੋਨ ਕੀਤਾ ਕਿ ਤੇਰੇ ਤੋਂ ਕਦੇ ਕੋਈ ਫੋਨ ਫੋਨ ਨਹੀਂ ਹੋਇਆ ਦੁਸ਼ਮਣ ਸਮਝਣ ਲੱਗ ਗਿਆ ਮੈਨੂੰ ਫੋਨ ਤਾਂ ਤੂੰ ਹੀ ਕਰ ਸਕਦੀ ਸੀ ਤੂੰ ਕਿਹੜਾ ਕੀਤਾ ਤੈਨੂੰ ਕਦੇ ਕੁੜੀਆਂ ਦੀ ਸਮਝ ਨਹੀਂ ਆਉਣੀ ਅੱਛਾ ਸਾਰੀਆਂ ਸਮਝਾ ਤੈਨੂੰ ਹੀ ਨੇ ਬਸ ਹੈ ਹਲੋ ਸੰਜੋਗ ਹਲੋ ਆਵਾਜ਼ ਆ ਰਹੀ ਹੈ ਮੇਰੀ ਅਮਰੀਕ ਮੈਂ ਤੈਨੂੰ ਮਿਲਣਾ ਚਾਹੁੰਦੀ ਆ ਪਰ ਤਾਹੀਂ ਜੇ ਤੂੰ ਵੀ ਮਿਲਣਾ ਹੋਵੇ ਕਦੋਂ ਹੁਣੇ ਹੋਰ ਕਦੋਂ ਅਨਾਲੇ ਆਉਂਦਾ ਹੋਇਆ ਕਟ੍ਰੀਨ ਲਈ ਟ੍ਰੀਟ ਲੈ ਆਈ ਓਕੇ ਬਾਏ होया कुछ नहीं मिलन कहती फिर मैं साफ मना करता बिल लाओ मेन कोर्स कैंसिल हेलो हाय हाय थैंक यू सो मच बैठ संजोग सब ठीक है ना सीरत ਦਾ ਵਿਆਪਕ ਕਾ ਹੋ ਗਿਆ ਯਾਰ ਫਿਰ ਖੁਸ਼ੀ ਵਾਲੀ ਗੱਲ ਨਹੀਂ ਤੇ ਬੇਬੇ ਨੇ ਮੇਰੇ ਵਾਸਤੇ ਵੀ ਮੁੰਡਾ ਲੱਭ ਲਿਆ ਤੂੰ ਜਾਣਦਾ ਨਹੀਂ ਬੇਬੇ ਨੂੰ ਅਮਰੀਕ ਬਹੁਤ ਛਾਤਿਰ ਨੇ ਮੈਨੂੰ ਪਤਾ ਵੀ ਨਹੀਂ ਲੱਗਣਾ ਕਦੋਂ ਮੇਰਾ ਵਿਆਹ ਹੋ ਗਿਆ ਸੁਝੋਗ ਮੈਂ ਤੈਨੂੰ ਮੇਰੀ ਹੈਲਪ ਕਰਨੀ ਪਊਗੀ ਅਮਰੀਕ ਤੈਨੂੰ ਮੇਰੇ ਨਾਲ ਪਿੰਡ ਚਲਣਾ ਪੈਣਾ ਇਹ ਕਹਿ ਕੇ ਕਿ ਆਪਾਂ ਰਿਲੇਸ਼ਨਸ਼ਿਪ ਚਾ ਮੈਂ ਉਹਨਾਂ ਦੇ ਪ੍ਰੈਸ਼ਰ ਤੋਂ ਬਚ ਜੂਗੀ ਪਤਾ ਸੀ ਮੈਨ ਕੀ ਪਤਾ ਸੀ ਪਤਾ ਸੀ ਮੈਨੂੰ ਕਿ ਤੂੰ ਮੈਨੂੰ ਸਦਾ ਤਾਂ ਜ਼ਰੂਰ ਤੇਰਾ ਕੋਈ ਨਾ ਕੋਈ ਮਤਲਬ ਹੋਣਾ ਜੇ ਪਤਾ ਸੀ ਫਿਰ ਆਇਆ ਕਿਉਂ ਕੀ ਕੀ ਦੰਦ ਕਿਉਂ ਕੱਢੇ ਤਾਂ ਆਪਣੀ ਕੱਢੇ ਨੇ ਤੇਰੇ ਤਾਂ ਨਹੀਂ ਕੱਢੇ ਦੰਦ ਕਟਰੀਨਾ ਕਿੱਥੇ ਆ ਕੈਟ ਕਹੜਾ ਦੇਖ ਮੈਂ ਕੀ ਲੱਗਿਆ ਤੇਰੇ ਲਈ ਮੇਰੇ ਨਾਲੋਂ ਜ਼ਿਆਦਾ ਤੈਨੂੰ ਕਟਰੀਨਾ ਦੀ ਫਿਕਰ ਹੈ ਬਿੱਲੀਆਂ ਪਤਾ ਕਿੰਨੀਆਂ ਵਫਾਦਾਰ ਹੁੰਦੀਆਂ ਵਫਾਦਾਰ ਬਿੱਲੀਆਂ ਨਹੀਂ ਕੁੱਤੇ ਹੁੰਦੇ ਆ ਕੁੱਤੇ ਬਿੱਲੀਆਂ ਦੀ ਵਫਾਦਾਰੀ ਦਾ ਤਾਂ ਮੈਨੂੰ ਚੰਗੀ ਤਰ੍ਹਾਂ ਪਤਾ ਕੈਟ ਕਮ ਕਮ ਮੈਨੂੰ ਚੱਲਣਾ ਪੈਣਾ ਮੇਰੇ ਨਾਲ ਅਮਰੀਕ ਓਹੋ ਹੋਹੋ ਐਨੀ ਦਹਿਸ਼ਤ ਫਿਰ ਤੂੰ ਜੋ ਕਹਿੰਦਾ ਸੀ ਤੂੰ ਮੇਰੀ ਇੰਡੀਪੈਂਡੈਂਸ ਦੀ ਕਦਰ ਕਰਦਾ ਮੇਰੇ ਹਰ ਫੈਸਲੇ ਦੀ ਰਿਸਪੈਕਟ ਕਰਦਾ ਉਹ ਸਭ ਝੂਠ ਸੀ ਤੈਨੂੰ ਕੀ ਲੱਗਦਾ ਫਿਰ ਚੱਲਣਾ ਯਾਰ ਹਫ਼ਤੇ ਦੀ ਗੱਲ ਹੈ ਬਸ ਤੂੰ ਤਾਂ ਜਾਣਦਾ ਮੈਨੂੰ ਤੈਨੂੰ ਪਤਾ ਐ ਮੈਂ ਲਾਈਫ ਤੋਂ ਕੀ ਚਾਹਨੀ ਆ ਸੰਜੋਗ ਦੇਖ ਮੈਂ ਚੰਗੀ ਤਰ੍ਹਾਂ ਜਾਣਦਾ ਤੂੰ ਲਾਈਫ ਤੂੰ ਕੀ ਚਾਹੁੰਨੀ ਹੈ ਤੇ ਇਸ ਗੱਲ ਦੀ ਮੈਂ ਰਿਸਪੈਕਟ ਕਰਦਾ ਮੈਂ ਤੇਰੀ ਰਿਸਪੈਕਟ ਕਰਦਾ ਪਰ ਮੈਂ ਆਪਣੀ ਵੀ ਰਿਸਪੈਕਟ ਕਰਦਾ ਤੇ ਮੈਂ ਇਸ ਚੱਕਰ 'ਚ ਪੈ ਕੇ ਨਾ ਆਪਣੀ ਰਿਸਪੈਕਟ ਦੀਆਂ ਧੱਜੀਆਂ ਨਹੀਂ ਉਡਵਾਉਣੀ ਸਮਝੀ ਤਸਰੀਕਲ ਅਖਵਾਦੀਆਂ ਨੂੰ ਕਿਤੇ ਆਪ ਖਾ ਜਾਵੇ ਅਮਰੀਕ ਮੈਂ ਜ਼ਹਿਰ ਖਾ ਲੈਣਾ ਤੂੰ ਨਾ ਡਰਾਮੇ 'ਚ ਕੰਮ ਲੱਭ ਲੈ ਮੈਂ ਤੁਹਾਨੂੰ ਦੱਸਾਂ ਬਹੁਤ ਸੋਹਣਾ ਜ਼ਹਿਰ ਖਾਏਂਗੀ ਰੋਏਗਾ ਤੂੰ ਇਹ ਸੋਚ ਕੇ ਕਿ ਆਪਣੀ ਜਿੱਦ 'ਚ ਕਿਸੇ ਦੀ ਜ਼ਿੰਦਗੀ ਦਾਅ ਤੇ ਲਾਤੀ ਸੀ ਗੁੱਡ ਨਾਈਟ ਕੈਟਰੀਨਾ ਵੀ ਅਨਾਥ ਹੋ ਜੂਗੀ ਤੂੰ ਜਾਣਦਾ ਨਹੀਂ ਬੇਬੇ ਨੂੰ ਅਮਰੀਕ ਬਹੁਤ ਛਾਤਿਰ ਨੇ ਮੈਨੂੰ ਪਤਾ ਵੀ ਨਹੀਂ ਲੱਗਣਾ ਕਦੋਂ ਮੇਰਾ ਵਿਆਹ ਹੋ ਗਿਆ